ਪਿੰਡ ਡੱਲੇਕੇ ਵਿਖੇ ਬਲਾਕ ਚੋਗਾਵਾਂ ਵੱਲੋਂ ਇੱਕ ਤਰਫਾ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾਉਣ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਜਨਰਲ ਸਕੱਤਰ ਹਰਚਰਨ ਸਿੰਘ ਦੀ ਅਗਵਾਈ ਹੇਠ ਕਿਸਾਨਾਂ ਨੇ ਬੀਡੀਓ ਦਫ਼ਤਰ ਚੋਗਾਵਾਂ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਰਣਜੀਤ ਸਿੰਘ, ਬਲਾਕ ਸਕੱਤਰ ਬਲਦੇਵ ਸਿੰਘ, ਨਿਰਮਲ ਸਿੰਘ, ਦਿਲਬਾਗ ਸਿੰਘ, ਸੁਖਦੇਵ ਸਿੰਘ ਕਲੇਰ ਵਨੀਏਕੇ ਨੇ ਕਿਹਾ ਕਿ ਪਿਛਲੀ ਤੇਰਾਂ ਜੂਨ ਨੂੰ ਵੀ ਪੰਚਾਇਤੀ ਜ਼ਮੀਨ ਦੀ ਬੋਲੀ ਹੋ ਚੁੱਕੀ ਹੈ। ਇਸ ਮੌਕੇ ਕਿਸਾਨ ਆਗੂਆਂ ਨੇ ਬੀਡੀਓ ਚੋਗਾਵਾਂ ਨੂੰ ਪੰਚਾਇਤੀ ਬੋਲੀ ਰੱਦ ਕਰਵਾਉਣ ਲਈ ਮੰਗ ਪੱਤਰ ਵੀ ਦਿੱਤਾ। ਉਹਨਾਂ ਕਿਹਾ ਕਿ ਜੇਕਰ ਫਿਰ ਵੀ ਕੋਈ ਸੁਣਵਾਈ ਨਾ ਹੋਈ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਇਸ ਮੌਕੇ ਬੀਡੀਓ ਚੋਗਾਵਾਂ ਜਸਬੀਰ ਸਿੰਘ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਜੋ ਪੰਚਾਇਤੀ ਬੋਲੀ ਕਰਵਾਈ ਗਈ ਹੈ, ਉਹ ਕਾਨੂੰਨ ਮੁਤਾਬਕ ਕਰਵਾਈ ਗਈ ਹੈ।
ਬੋਲੀ ਪਹਿਲਾਂ ਅਸੀਂ ਦਿੱਤੀ ਆ, ਅਸੀਂ ਨਾਂ ਲਿਖਾਏ ਨੇ, ਪੈਸੇ ਜਮ੍ਹਾਂ ਕਰਵਾਏ ਸੈਕਟਰੀ ਦੇ ਕੋਲ ਦਸ ਦਸ ਹਜ਼ਾਰ ਰੁਪਈਆ, ਠੀਕ ਹੈ ਜੀ। ਉਹ ਉਹਨਾਂ ਦੇ ਉੱਤੇ, ਉਸ ਚੀਜ਼ ਦੇ ਉੱਤੇ ਉਹ ਰਹੇ ਨਹੀਂ ਆ। ਅੱਜ ਉਹਨਾਂ ਨੇ ਫੇਰ ਸਾਨੂੰ ਇਧਰਲੇ ਪਾਸੇ ਕ- ਧੱਕ ਕੇ ਆਏ ਨੂੰ ਬੀਡੀਓ ਵਾਲੇ ਪਾਸੇ ਤੇ ਬੀਡੀਓ ਸਾਹਿਬ ਨੂੰ ਮਿਲੋ ਇਹ ਜਾ ਕੇ ਤੁਸੀਂ। ਬੀਡੀਓ ਸਾਹਿਬ ਨੂੰ ਮਿਲਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਉਧਰੋਂ ਬੋਲੀ ਕਰਵਾਤੀ ਹੈ ਸੈਕਟਰੀ ਸਾਹਿਬ ਨੇ। ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਆ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਚੀਜ਼
ਕਿ ਪਿਛਲੇ ਤੇਰਾਂ ਤਰੀਕ ਨੂੰ ਆਹ ਫੈਸ ਬੋਲੀ ਹੋਈ ਸੀ, ਉਸ ਬੋਲੀ ਬਾਰੇ ਅੱਜ ਦੁਬਾਰਾ ਬੋਲੀ ਕਰਾਉਣ ਨੂੰ ਬੀਡੀਓ ਨੇ ਆਰਡਰ ਕੀਤੇ ਆ ਤੇ ਇਸ ਵਾਸਤੇ ਤੁਸੀਂ ਸਾਡੇ ਨਾਲ ਚੱਲੋ। ਅਸੀਂ ਇੱਥੇ ਆ, ਮੈਂ ਇੱਥੇ ਆਇਆ ਵਾਂ। ਆਣ ਕੇ ਅਸੀਂ ਬੀਡੀਓ ਸਾਹਿਬ ਨਾਲ ਗੱਲ ਕੀਤੀ ਆ, ਫੋਨ ਦੇ ਉੱਤੇ ਰਿਕੁਐਸਟ ਕੀਤੀ ਆ ਕਿ ਬੀਡੀਓ ਸਾਹਿਬ, ਇਹ ਜਿਹੜੀ ਬੋਲੀ ਤੇਰਾਂ ਤਰੀਕ ਨੂੰ ਹੋ ਚੁੱਕੀ ਆ, ਉਹ ਬੋਲੀ ਲਾਗੂ ਕਿਉਂ ਨਹੀਂ? ਜੇ ਉਹ ਲਾਗੂ ਨਹੀਂ ਤੇ ਅੱਜ ਵਾਲੀ ਵੀ ਕੈਂਸਲ ਕਰੋ, ਤਾਂ ਕਿ ਦੁਬਾਰਾ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਔਰ ਡੀਡੀਪੀਓ ਦੀ ਹਾਜ਼ਰੀ ਦੇ ਵਿੱਚ ਇਹ ਬੋਲੀ ਹੋਵੇ।
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅੱਜ ਗ੍ਰਾਮ ਪੰਚਾਇਤ ਡੱਲੇਕੇ ਦੀ ਬੋਲੀ ਸੀ ਤੇ ਇਹ ਬੋਲੀ ਜਿਹੜੀ ਹੈ ਨਿਯਮਾਂ ਦੇ ਤਹਿਤ ਕੀਤੀ ਗਈ ਆ। ਇਸ ਸੰਬੰਧੀ ਪੂਰਾ ਮਤਲਬ ਕਿ ਪੁਲਿਸ ਪ੍ਰੋਟੈਕਸ਼ਨ ਵੀ ਅਸੀਂ ਲੈ ਕੇ ਦਿੱਤੀ ਸੀ, ਕਿਉਂਕਿ ਪਹਿਲੇ ਬੋਲੀ ਹੋਈ ਸੀ, ਉਸ ਦਿਨ ਲੜਾਈ ਝਗੜਾ ਉੱਥੇ ਹੋ ਗਿਆ ਸੀ ਤੇ ਪੰਚਾਇਤ ਸਾਨੂੰ ਫਿਰ ਪੰਚਾਇਤ ਵੱਲੋਂ ਲਿਖ ਕੇ ਆਇਆ ਸੀ ਕਿ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ ਤੇ ਉਹ ਅਸੀਂ ਦਿੱਤੀ ਸੀ ਤੇ ਅੱਜ ਬੋਲੀ ਜਿਹੜੀ ਨਿਯਮਾਂ ਦੇ ਤਹਿਤ ਕਰਵਾਈ ਗਈ ਆ। ਇੱਦਾਂ ਦੀ ਕੋਈ ਗੱਲ ਨਹੀਂ ਕਿ ਇਹਨਾਂ ਦਾ ਮੈਨੂੰ ਫੋਨ ਆਇਆ ਸੀ ਦਸ ਕੁ ਵਜੇ ਦੇ ਕਰੀਬ ਤੇ ਮੈਂ ਇਹਨਾਂ ਨੂੰ ਖੁਦ ਦੱਸਿਆ, ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਵੀ ਅੱਜ ਉੱਥੇ ਬੋਲੀ ਹੋ ਰਹੀ ਹੈ, ਤੁਸੀਂ ਟਾਈਮਲੀ ਪਹੁੰਚ ਜਾਓ। ਜੇ ਤੁਸੀਂ ਲੈਣਾ ਚਾਹੁੰਦੇ ਹੋ ਪੈਲੀ ਠੇਕੇ 'ਤੇ, ਤੇ ਤੁਸੀਂ ਟਾਈਮਲੀ ਪਹੁੰਚ ਕੇ ਉੱਥੇ ਬੋਲੀ ਦਿਓ। ਬਟ ਇਹਨਾਂ ਨੇ ਇੱਦਾਂ ਹੀ ਟਾਈਮ ਖਰਾਬ ਕੀਤਾ ਇੱਧਰ ਉੱਧਰ। ਦਫ਼ਤਰ 'ਚ ਆਉਣ ਦਾ ਬਣਦਾ ਹੀ ਨਹੀਂ ਸੀ, ਜਦੋਂ ਮੁਸ਼ਤੀ ਮੁਨਾਦੀ ਹੋਈ ਹੋਈ ਆ, ਇਹਨਾਂ ਨੂੰ ਉੱਥੇ ਰਹਿ ਕੇ ਬੋਲੀ ਦੇਣੀ ਚਾਹੀਦੀ ਸੀ।